ਸਮਾੜਾ ਦੇ ਕੋਲ ਪਿੰਜ ਬਲਿਓ ਨੇੜੇ ਇੱਕ ਮੋਟਰਸਾਈਕਲ 'ਤੇ ਸਵਾਰ ਤਿੰਨ ਵਿਅਕਤੀਆਂ ਦੀ ਸੜਕ ਉਤਘਟਨਾ ਹੋਣ ਕਰਕੇ ਜ਼ਖਮੀ ਹਾਲਤ ਦੇ ਵਿੱਚ ਕਰੀਬ 20 ਮਿੰਟ ਤੋਂ ਸੜਕ 'ਤੇ ਪਈ ਸੰਤਾ ਜ਼ਖਮੀਆਂ ਦੇ ਕੋਲੋਂ ਗੁਜ਼ਰ ਰਹੇ ਸਮਾੜਾ ਹਲਕਾ ਆਪ ਪਾਰਟੀ ਵਿਧਾਇਕ ਜਗਤਾਰ ਸਿੰਘ ਜੈਲਪੁਰਾ ਨੇ ਆਪਣੀ ਗੱਡੀ ਰੋਕੇ ਤਿੰਨ ਜ਼ਖਮੀਆਂ ਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਸਮਾੜਾ ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਉਨਾ ਦਾ ਇਲਾਜ ਕਰਵਾਇਆ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਵਿਅਕਤੀ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹਾਲਾਂਕਿ ਜ਼ਖਮੀ ਵਿਅਕਤੀਆਂ ਦੇ ਕੋਲ ਲੋਕਾਂ ਦੀ ਭਾਰੀ ਭੀੜ ਖੜੀ ਸੀ ਪਰ ਕੋਈ ਵੀ ਉਨ੍ਹਾਂ ਦੀ ਮਦਦ

ਮੁੜੀ ਤੇ ਅਸੀਂ ਗਏ ਜੋ ਦੋਨੋਂ ਪੁਲਤਾਂ ਦੇਖਿਆ ਇੱਕ ਇੱਕ ਭਰਾ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਟੋਟਲ ਤਿੰਨਾਂ ਵਿਅਕਤੀ ਜ਼ਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ 20 ਮਿੰਟ ਹੋ ਗਏ ਸੀਗੇ ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ ਚਲੋ ਕੋਈ ਨਾ ਕੋਈ ਕਾਰਨ ਹੋ ਸਕਦਾ ਪਰ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਭਾਰਤੀ ਕਰਾਇਆ ਤੇ ਜਿਹੜੀ ਮੁੱਢਲੀ ਸਿਹਤਾਂ ਤੋਂ ਦੇ ਕੇ ਪੀਜੀ ਆਈ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਸਾਰੇ ਭਰਾਵਾਂ ਨੂੰ ਕਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੁੰਦੀ ਹੈ ਪਰ ਉੱਥੇ ਖੜ ਕੇ ਉਹ ਉਹ ਸਭ ਨੂੰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਾਲ ਪਹੁੰਚਦਾ ਕਰਦੇ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਕਿਉਂਕਿ ਉਹ ਟਾਈਮ ਇਹ ਜਾਂਦਾ ਵੀ ਉਹ ਜਿਹੜੇ 30 ਮਿੰਟ ਜਿਉਂ ਉਹਨਾਂ ਨੂੰ ਸਹੀ ਟਾਈਮ ਹਸਪਤਾਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਕੀਮਤੀ ਜਾਨ ਬਹੁਤ ਬਚ ਸਕਦੀ ਜਿੰਮਿਆਂ ਤੋਂ ਲੈ ਕੇ ਗਏ ਆ ਉਹਨੂੰ ਵਧੀਆ ਟ੍ਰੀਟ ਉਹ ਸਾਰਾ ਲਾਜਵਾਬ ਕੀਤਾ ਤੇ ਉਹ ਰੈਫਰ ਕਰਤਾ ਵੀ ਜੀ ਤੋਂ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਆਪਣਾ ਚਾਰ ਅਬੇ ਸਿੱਖੋ ਜੀ ਤੇ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਾਂ ਮੋਢਾ ਫਰ ਸਾਂਦੇ ਹੋਏ ਉਹਨੂੰ ਹਸਪਤਾਲ ਜਰੂਰ ਪਹੁੰਚਦਾ ਕਰਦੇ ਕੋਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ